इल्जामात को जो रंग दिया है वो सुनने में तो सच्चा लगता है, लेकिन देखने में झूठा है।
ਦੋਸਤੋ, ਬਾਲੀਵੁੱਡ ਦੇ ਵਿੱਚ ਬਹੁਤ ਸਾਰੇ ਸਿਤਾਰੇ ਆਪਣਾ ਨਾਮ ਖੱਟ ਕੇ ਬਹੁਤ ਹੀ ਘੱਟ ਉਮਰ ਵਿੱਚ ਇਸ ਜਹਾਨ ਤੋਂ ਚਲੇ ਗਏ, ਚਾਹੇ ਉਹ ਸੁਸ਼ਾਂਤ ਸਿੰਘ ਰਾਜਪੂਤ ਹੋਵੇ, ਜੀਆ ਖਾਨ ਹੋਵੇ ਜਾਂ ਫਿਰ ਹੋਵੇ ਦਿਵਿਆ ਭਾਰਤੀ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸਟਾਰ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਸ ਨੇ ਸ਼ੁਰੂਆਤ ਵਿੱਚ ਤਾਂ ਬਹੁਤ ਨਾਮ ਕਮਾਇਆ, ਪਰ ਅਖੀਰ ਤੇ ਕੋਈ ਐਕਟਰ, ਕੋਈ ਰਿਸ਼ਤੇਦਾਰ, ਈਵਨ ਕਿ ਕੋਈ ਪਰਿਵਾਰ ਵਾਲਾ ਵੀ ਉਸ ਨਾਲ ਨਹੀਂ ਖੜਿਆ। ਇਹ ਗੱਲ ਬਾਈ ਅਗਸਤ ਉੱਨੀ ਸੌ ਸਤੱਤਰ ਦੀ ਹੈ। ਹਿੰਦੀ ਸਿਨੇਮਾ ਦੀ ਇੱਕ ਬਹੁਤ ਹੀ ਵੱਡੀ ਐਕਟਰਸ ਦਾ ਦੇਹਾਂਤ ਹੋ ਜਾਂਦਾ ਹੈ, ਜੋ ਇੰਨੀ ਮਸ਼ਹੂਰ ਸੀ ਕਿ ਆਪਣੀ ਹਰੇਕ ਫਿਲਮ ਦਾ ਤਿੰਨ ਲੱਖ ਰੁਪਏ ਚਾਰਜ ਕਰਦੀ। ਇਹ ਉੱਨੀ ਸੌ ਸੱਠ ਦੇ ਜ਼ਮਾਨੇ ਦੀ ਗੱਲ ਹੈ ਜਦੋਂ ਬਾਲੀਵੁੱਡ ਆਪਣੇ ਪੀਕ ਤੇ ਸੀ। ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਸੀ ਕਿ ਇਸ ਐਕਟਰਸ ਦੇ ਗੁਜ਼ਰ ਜਾਣ ਤੋਂ ਬਾਅਦ ਇਸ ਦੀ ਲਾਸ਼ ਨੂੰ ਚਾਰ ਲੋਕਾਂ ਦਾ ਮੋਢਾ ਤੱਕ ਨਸੀਬ ਨਹੀਂ ਹੋਇਆ। ਇਸ ਦੀ ਲਾਸ਼ ਨੂੰ ਇੱਕ ਠੇਲੇ ਤੇ ਰੱਖ ਕੇ ਅੰਤਿਮ ਸੰਸਕਾਰ ਲਈ ਸ਼ਮਸ਼ਾਨ ਘਾਟ ਲੈ ਕੇ ਜਾਇਆ ਗਿਆ। ਇੱਕ ਟਾਈਮ ਤੇ ਇਹ ਐਕਟਰਸ ਬਾਲੀਵੁੱਡ ਤੇ ਰਾਜ ਕਰਦੀ ਸੀ। ਇਸ ਨੇ ਬਾਲੀਵੁੱਡ ਤੋਂ ਇਲਾਵਾ ਪੰਜਾਬੀ ਫਿਲਮ ਨਾਨਕ ਨਾਮ ਜਹਾਜ਼ ਵਿੱਚ ਵੀ ਕੰਮ ਕੀਤਾ। ਕਈ ਬਾਲੀਵੁੱਡ ਐਕਟਰ ਇਸ ਨਾਲ ਨਜ਼ਰ ਆਏ, ਪਰ ਜਦੋਂ ਇਸ ਤੇ ਮਾੜਾ ਵਕਤ ਆਇਆ ਤਾਂ ਕੋਈ ਵੀ ਐਕਟਰ ਤਾਂ ਛੱਡੋ, ਪਰਿਵਾਰ, ਰਿਸ਼ਤੇਦਾਰ ਕੋਈ ਵੀ ਨਹੀਂ ਖੜਿਆ। ਅਸੀਂ ਗੱਲ ਕਰ ਰਹੇ ਹਾਂ ਬਾਲੀਵੁੱਡ ਐਕਟਰਸ ਵਿਮੀ ਬਾਰੇ, ਜਿਸ ਦੀ ਮੌਤ ਤੀਹ ਸਾਲ ਦੀ ਉਮਰ ਵਿੱਚ ਹੋਈ। ਉੱਨੀ ਸੌ ਸੱਠ ਦਾ ਇਹ ਸਮਾਂ ਸੀ ਤੇ ਬਾਲੀਵੁੱਡ ਵਿੱਚ ਬਹੁਤ ਸਾਰੇ ਨਵੇਂ-ਨਵੇਂ ਚਿਹਰੇ ਨਜ਼ਰ ਆ ਰਹੇ ਸੀ ਤੇ ਇੱਕ ਚਿਹਰਾ ਪੰਜਾਬ ਦੇ ਜਲੰਧਰ ਸ਼ਹਿਰ ਵਿੱਚ ਪੈਦਾ ਹੋਇਆ ਵਿਮੀ, ਜਿਹਦਾ ਅਸਲ ਨਾਮ ਸੀ ਵਿਮਲੇਸ਼ ਵਧਾਵਨ। ਸੋ ਵਿਮੀ ਬਚਪਨ ਤੋਂ ਹੀ ਰੰਗ ਰੂਪ ਪੱਖੋਂ ਬਹੁਤ ਖੂਬਸੂਰਤ ਦਿਖਾਈ ਦਿੰਦੀ ਸੀ, ਜਿਸ ਕਰਕੇ ਹਰ ਕੋਈ ਉਹਨਾਂ ਦੇ ਚਿਹਰੇ ਦੀ ਪ੍ਰਸ਼ੰਸਾ ਕਰਦਾ। ਵਿਮੀ ਨੂੰ ਗਾਉਣ ਵਜਾਉਣ ਦਾ ਵੀ ਕਾਫੀ ਸ਼ੌਕ ਸੀ। ਇਸ ਤੋਂ ਇਲਾਵਾ ਉਹ ਆਲ ਇੰਡੀਆ ਰੇਡੀਓ ਦੇ ਪ੍ਰੋਗਰਾਮਾਂ ਵਿੱਚ ਵੀ ਹਿੱਸਾ ਲੈਂਦੀ। ਵਿਮੀ ਦਾ ਪਰਿਵਾਰ ਆਜ਼ਾਦੀ ਤੋਂ ਬਾਅਦ ਮੁੰਬਈ ਵਿੱਚ ਸ਼ਿਫਟ ਹੋ ਗਿਆ ਤੇ ਉਸਨੇ ਆਪਣੀ ਪੜ੍ਹਾਈ ਸੋਫੀਆ ਕਾਲਜ ਤੋਂ ਪੂਰੀ ਕੀਤੀ। ਇਸ ਤੋਂ ਬਾਅਦ ਉਹ ਜੌਬ ਦੀ ਤਲਾਸ਼ ਕਰਨ ਲੱਗੀ। ਉਹਨਾਂ ਦੀ ਮੁਲਾਕਾਤ ਸ਼ਿਵ ਅਗਰਵਾਲ ਨਾਲ ਹੋਈ, ਜੋ ਇੱਕ ਬਿਜ਼ਨਸਮੈਨ ਸੀ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਬਿਜ਼ਨਸਮੈਨ ਦਾ ਕਿਸੇ ਨਾ ਕਿਸੇ ਤਰ੍ਹਾਂ ਬਾਲੀਵੁੱਡ ਦੇ ਵਿੱਚ ਕਨੈਕਸ਼ਨ ਜ਼ਰੂਰ ਹੁੰਦਾ ਤੇ ਸ਼ਿਵ ਅਗਰਵਾਲ ਦਾ ਵੀ ਬਾਲੀਵੁੱਡ ਦੇ ਵਿੱਚ ਕਨੈਕਸ਼ਨ ਸੀ ਤੇ ਇਸ ਤਰ੍ਹਾਂ ਉਹ ਵਿਮੀ ਨੂੰ ਕਈ ਬਾਲੀਵੁੱਡ ਦੀਆਂ ਪਾਰਟੀਆਂ ਵਿੱਚ ਲੈ ਕੇ ਜਾਂਦੇ। ਇੱਕ ਦਿਨ ਵਿਮੀ ਤੇ ਨਜ਼ਰ ਪਈ ਬਾਲੀਵੁੱਡ ਦੇ ਡਾਇਰੈਕਟਰ ਰਵੀ ਸ਼ੰਕਰ ਦੀ। ਉਹਨਾਂ ਨੇ ਵਿਮੀ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਇਹ ਯਕੀਨ ਨਾ ਹੋਇਆ ਕਿ ਵਿਮੀ ਦੋ ਬੱਚਿਆਂ ਦੀ ਮਾਂ ਹੈ ਤੇ ਇਸ ਤਰ੍ਹਾਂ ਉਹਨਾਂ ਨੇ ਵਿਮੀ ਨੂੰ ਹਿੰਦੀ ਫਿਲਮਾਂ ਵਿੱਚ ਟਰਾਈ ਕਰਨ ਲਈ ਕਿਹਾ। ਉਸ ਟਾਈਮ ਬਾਲੀਵੁੱਡ ਨਵੀਂ-ਨਵੀਂ ਉੱਠ ਰਹੀ ਇੰਡਸਟਰੀ ਸੀ। ਇਹ ਗੱਲ ਕਲਕੱਤੇ ਦੀ ਸੀ, ਕਿਉਂਕਿ ਵਿਮੀ ਇਸ ਟਾਈਮ ਆਪਣੇ ਪਤੀ ਨਾਲ ਕਲਕੱਤੇ ਰਹਿੰਦੀ ਸੀ। ਇਸ ਲਈ ਡਾਇਰੈਕਟਰ ਨੇ ਇਹਨਾਂ ਨੂੰ ਬੰਬੇ ਆਉਣ ਲਈ ਕਿਹਾ। ਇਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਬੀ ਆਰ ਚੋਪੜਾ ਨਾਲ ਹੋਈ, ਜੋ ਕਿ ਉਸ ਟਾਈਮ ਦੇ ਇੱਕ ਪ੍ਰਸਿੱਧ ਪ੍ਰੋਡਿਊਸਰ ਤੇ ਡਾਇਰੈਕਟਰ ਸੀ। ਸੋ ਬੀ ਆਰ ਚੋਪੜਾ ਨੇ ਵਿਮੀ ਨੂੰ ਦੇਖਦੇ ਹੀ ਆਪਣੀ ਫਿਲਮ ਦੇ ਵਿੱਚ ਕਾਸਟ ਕਰ ਲਿਆ।
Vimmi ਦੇ ਫਿਲਮਾਂ ਵਿੱਚ ਆਉਣ ਤੋਂ ਬਾਅਦ ਜਿੱਥੇ ਉਸਦੇ ਪਤੀ ਨੇ ਉਸਦੀ ਸਪੋਰਟ ਕੀਤੀ, ਉੱਥੇ ਹੀ ਉਸਦੇ ਮਾਂ-ਬਾਪ ਨਹੀਂ ਚਾਹੁੰਦੇ ਸੀ ਕਿ Vimmi ਫਿਲਮਾਂ ਦੇ ਵਿੱਚ ਕੰਮ ਕਰੇ। ਈਵਨ ਕਿ ਉਹ Vimmi ਦੀ ਮੈਰਿਜ ਦੇ ਵੀ ਖਿਲਾਫ ਸੀ, ਕਿਉਂਕਿ Vimmi ਨੇ ਇਹ ਮੈਰਿਜ ਆਪਣੇ ਮਾਂ-ਬਾਪ ਦੀ ਮਰਜ਼ੀ ਦੇ ਖਿਲਾਫ ਕੀਤੀ ਸੀ। ਪਰ Vimmi ਨੇ ਹੁਣ ਫੈਸਲਾ ਕਰ ਲਿਆ ਸੀ ਕਿ ਉਹ ਫਿਲਮਾਂ ਦੇ ਵਿੱਚ ਕੰਮ ਕਰਦੀ ਰਹੂਗੀ। ਇਸ ਤੋਂ ਬਾਅਦ Vimmi ਨੂੰ ਫਿਲਮ ਹਮਰਾਜ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਹ ਮੂਵੀ ਉਸ ਟਾਈਮ ਦੀ ਸਭ ਤੋਂ ਵੱਡੀ ਹਿੱਟ ਸਾਬਤ ਹੋਈ। ਇਸ ਮੂਵੀ ਦੇ ਵਿੱਚ ਉਹਨਾਂ ਦੇ ਓਪੋਜ਼ਿਟ ਨਜ਼ਰ ਆਏ ਸੁਨੀਲ ਦੱਤ ਤੇ ਰਾਜਕੁਮਾਰ। ਆਪਣੀ ਪਹਿਲੀ ਮੂਵੀ ਨਾਲ ਹੀ Vimmi ਰਾਤੋਂ ਰਾਤ ਸਟਾਰ ਬਣ ਗਈ ਤੇ ਇਸ ਤਰ੍ਹਾਂ Vimmi ਦੀ ਪ੍ਰਸ਼ੰਸਾ ਬਾਲੀਵੁੱਡ ਦੇ ਵਿੱਚ ਇੰਨੀ ਜ਼ਿਆਦਾ ਹੋਣ ਲੱਗੀ ਕਿ ਹਰ ਪ੍ਰੋਡਿਊਸਰ, ਡਾਇਰੈਕਟਰ Vimmi ਨੂੰ ਹੀ ਆਪਣੀ ਫਿਲਮ ਦੇ ਵਿੱਚ ਕਾਸਟ ਕਰਨਾ ਚਾਹੁੰਦਾ ਸੀ। ਪਰ ਜਦੋਂ ਕੋਈ ਸਟਾਰ ਕਿਸੇ ਨਾਲ ਕੰਟਰੈਕਟ ਸਾਈਨ ਕਰ ਲੈਂਦਾ ਹੈ ਤਾਂ ਉਦੋਂ ਤੱਕ ਉਹ ਕੋਈ ਦੂਜੀ ਫਿਲਮ ਨਹੀਂ ਕਰ ਸਕਦਾ ਤੇ ਇਸੇ ਤਰ੍ਹਾਂ Vimmi ਕਿਸੇ ਹੋਰ ਡਾਇਰੈਕਟਰ ਜਾਂ ਪ੍ਰੋਡਿਊਸਰ ਨਾਲ ਫਿਲਮ ਨਹੀਂ ਕਰ ਸਕਦੀ ਸੀ। ਉਸ ਟਾਈਮ Vimmi ਦੀ ਫੀਸ ਪਰ ਫਿਲਮ ਤਿੰਨ ਲੱਖ ਰੁਪਏ ਸੀ। ਇਸ ਤਰ੍ਹਾਂ Vimmi ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਪਰ ਫਿਰ ਉਸ 'ਤੇ ਆਇਆ ਮਾੜਾ ਟਾਈਮ। ਕਿਹਾ ਜਾਂਦਾ ਹੈ ਕਿ Vimmi ਦੇ ਪਤੀ ਨੂੰ ਬੀ ਆਰ ਚੋਪੜਾ ਵਾਲਾ ਕੰਟਰੈਕਟ ਬਿਲਕੁਲ ਵੀ ਵਧੀਆ ਨਹੀਂ ਸੀ ਲੱਗਿਆ, ਇਸ ਲਈ ਉਹ ਚਾਹੁੰਦੇ ਸੀ ਕਿ Vimmi ਹੋਰ ਫਿਲਮਾਂ ਦੇ ਵਿੱਚ ਕੰਮ ਕਰੇ। ਇਸ ਤਰ੍ਹਾਂ ਜਦੋਂ ਬੀ ਆਰ ਚੋਪੜਾ ਨੇ ਸ਼ੂਟ ਦੇ ਲਈ Vimmi ਨੂੰ ਬੁਲਾਇਆ ਤਾਂ ਉਸ ਦਾ ਪਤੀ ਉਸ ਨੂੰ ਕਲਕੱਤੇ ਲੈ ਕੇ ਚਲਾ ਗਿਆ ਤੇ ਇਹ ਫਿਲਮ ਸ਼ੂਟ ਕਰਨ ਤੋਂ ਵੀ ਮਨ੍ਹਾ ਕਰ ਦਿੱਤਾ ਗਿਆ। ਇਸ ਤਰ੍ਹਾਂ ਡਾਇਰੈਕਟਰ ਬੀ ਆਰ ਚੋਪੜਾ ਨੇ ਆਪ ਹੀ ਗੁੱਸੇ ਵਿੱਚ ਆ ਕੇ ਇਹ ਕੰਟਰੈਕਟ ਕੈਂਸਲ ਕਰ ਦਿੱਤਾ। ਇਸ ਤਰ੍ਹਾਂ ਕੰਟਰੈਕਟ ਤੋੜਨ ਤੋਂ ਬਾਅਦ Vimmi ਨੂੰ ਹੋਰ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਣ ਲੱਗਾ, ਪਰ ਹੁਣ ਕੋਈ ਵੀ ਫਿਲਮ ਹਿੱਟ ਨਹੀਂ ਬਲਕਿ ਫਲੋਪ ਹੋ ਰਹੀ ਸੀ। ਫਿਰ ਉਹਨਾਂ ਮੂਵੀ ਕੀਤੀ ਨਾਨਕ ਨਾਮ ਜਹਾਜ਼, ਜੋ ਇੱਕ ਪੰਜਾਬੀ ਮੂਵੀ ਸੀ। ਇਹ ਉਸ ਟਾਈਮ ਦੀ ਸਭ ਤੋਂ ਵੱਡੀ ਹਿੱਟ ਸਾਬਤ ਹੋਈ, ਪਰ Vimmi ਨੂੰ ਇਸ ਮੂਵੀ ਦੇ ਨਾਲ ਵੀ ਸਕਸੈਸ ਨਾ ਮਿਲ ਪਾਈ। ਉਸ ਦੀਆਂ ਆਉਣ ਵਾਲੀਆਂ ਸਾਰੀਆਂ ਫਿਲਮਾਂ ਫਲੋਪ ਹੁੰਦੀਆਂ ਗਈਆਂ ਤੇ ਇਸ ਤਰ੍ਹਾਂ Vimmi ਨੂੰ ਇਸੇ ਦੁੱਖੋਂ ਸ਼ਰਾਬ ਦੀ ਬਹੁਤ ਮਾੜੀ ਲਤ ਲੱਗ ਗਈ। ਉਹ ਇੰਨੀ ਜ਼ਿਆਦਾ ਸ਼ਰਾਬ ਪੀਣ ਲੱਗੀ ਕਿ ਉਸ ਕੋਲ ਬਹੁਤ ਫਿਲਮਾਂ ਆਉਂਦੀਆਂ, ਪਰ ਉਹ ਕੋਈ ਵੀ ਫਿਲਮ ਕਰਨ ਲਈ ਤਿਆਰ ਨਹੀਂ ਹੁੰਦੀ। ਤੇ ਇਸ ਦੌਰਾਨ ਹੋਰ ਖਬਰਾਂ ਸਾਹਮਣੇ ਆਈਆਂ ਕਿ Vimmi ਦਾ ਪਤੀ ਉਸ ਦੀ ਕੁੱਟਮਾਰ ਵੀ ਕਰਦਾ ਤੇ ਇਸ ਤਰ੍ਹਾਂ Vimmi ਹੋਰ ਵੀ ਜ਼ਿਆਦਾ ਮੈਂਟਲੀ ਡਿਸਟਰਬ ਹੋਣ ਲੱਗੀ। Vimmi ਨੇ ਆਪਣੇ ਪਤੀ ਤੋਂ ਦੂਰੀ ਬਣਾਉਣ ਬਾਰੇ ਸੋਚਿਆ ਤਾਂ ਕਿ ਫਿਲਮਾਂ ਵਿੱਚ ਉਹ ਵਾਪਸੀ ਕਰ ਸਕੇ, ਪਰ Vimmi ਦੇ ਦਿਨ ਇੰਨੇ ਖਰਾਬ ਚੱਲ ਰਹੇ ਸੀ ਕਿ ਇੱਕ ਤੋਂ ਬਾਅਦ ਇੱਕ ਫਿਲਮ ਫਲੋਪ ਹੋਣ ਕਰਕੇ ਕੋਈ ਵੀ ਪ੍ਰੋਡਿਊਸਰ ਜਾਂ ਡਾਇਰੈਕਟਰ ਆਪਣੀ ਫਿਲਮ ਦੇ ਵਿੱਚ ਉਸ ਨੂੰ ਕਾਸਟ ਨਹੀਂ ਕਰ ਰਿਹਾ ਸੀ। ਤੇ ਇਹਨਾਂ ਹੀਲਿਆਂ ਵਸੀਲਿਆਂ ਵਿੱਚ Vimmi ਦੀ ਮੁਲਾਕਾਤ ਜੋਲੀ ਨਾਮ ਦੇ ਇੱਕ ਸ਼ਖਸ ਨਾਲ ਹੁੰਦੀ ਹੈ। ਜੋਲੀ ਇੱਕ ਬ੍ਰੋਕਰ ਸੀ ਤੇ ਉਹ ਸਟਾਕ ਮਾਰਕੀਟ ਦੇ ਵਿੱਚ ਕੰਮ ਕਰਦਾ ਸੀ। ਜੋਲੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਜੋਲੀ ਨੇ Vimmi ਨੂੰ ਯਕੀਨ ਦਿਵਾਇਆ ਕਿ ਉਹ ਉਸ ਨੂੰ ਫਿਲਮਾਂ ਦੇ ਵਿੱਚ ਕੰਮ ਦਿਵਾ ਸਕਦਾ ਹੈ। ਇਹਨਾਂ ਦਾ ਆਪਸੀ ਰਿਲੇਸ਼ਨ ਚੱਲਣ ਲੱਗਾ, ਪਰ ਜੋਲੀ ਵੀ Vimmi ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਉਹ Vimmi ਨੂੰ ਕਹਿੰਦਾ ਸੀ ਕਿ ਜੇ ਫਿਲਮਾਂ ਦੇ ਵਿੱਚ ਕੰਮ ਕਰਨਾ ਹੈ ਤਾਂ ਪ੍ਰੋਡਿਊਸਰ ਨਾਲ ਸੌਣਾ ਪਵੇਗਾ। ਇਸ ਤਰ੍ਹਾਂ ਜੋਲੀ ਦੀਆਂ ਗੱਲਾਂ 'ਚ ਆ ਕੇ Vimmi ਨੇ ਪ੍ਰੋਡਿਊਸਰਾਂ ਨਾਲ ਕੰਪਰੋਮਾਈਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ Vimmi ਦੀ ਆਖਰੀ ਮੂਵੀ ਆਈ ਵਚਨ, ਜਿਸ ਵਿੱਚ ਲੋਕਾਂ ਨੇ ਆਖਰੀ ਵਾਰ Vimmi ਨੂੰ ਦੇਖਿਆ ਤੇ ਇਸ ਤੋਂ ਬਾਅਦ ਉਹ ਕਿੱਥੇ ਗਾਇਬ ਹੋ ਗਈ ਕਿਸੇ ਨੂੰ ਪਤਾ ਨਾ ਲੱਗਾ।
Vimmi ਜੋਲੀ ਤੋਂ ਬਹੁਤ ਤੰਗ ਰਹਿਣ ਲੱਗੀ ਤੇ ਇੱਕ ਦਿਨ ਜੋਲੀ ਨੇ ਵਿੰਮੀ ਨੂੰ ਛੱਡ ਦਿੱਤਾ। ਵਿੰਮੀ ਨੇ ਆਪਣਾ ਪੈਸਾ ਉਸ ਟਾਈਮ ਸਟਾਕ ਮਾਰਕੀਟ ਵਿੱਚ ਵੀ ਲਗਾਇਆ, ਪਰ ਉਸ ਦਾ ਕੰਮ ਨਹੀਂ ਚੱਲਿਆ ਤੇ ਇਸ ਤਰ੍ਹਾਂ ਵਿੰਮੀ ਰੋਡ ਤੇ ਆ ਗਈ। ਵਿੰਮੀ ਦੇ ਇੰਨੇ ਮਾੜੇ ਦਿਨ ਆ ਚੁੱਕੇ ਸੀ ਕਿ ਉਸ ਨੂੰ ਆਪਣਾ ਸਭ ਕੁਝ ਵੇਚਣਾ ਪਿਆ। ਇਸ ਤਰ੍ਹਾਂ ਵਿੰਮੀ ਕੋਲ ਆਖਰੀ ਰਸਤਾ ਬਚਿਆ ਸੀ ਪ੍ਰੋਸਟੀਟਿਊਸ਼ਨ ਦਾ ਤੇ ਉਹ ਇਹ ਧੰਦਾ ਕਰਨ ਲੱਗੀ। ਵਿੰਮੀ ਕਈ ਹੋਟਲਾਂ ਵਿੱਚ ਜਾ ਕੇ ਰਾਤਾਂ ਗੁਜ਼ਾਰਦੀ ਤਾਂ ਕਿ ਉਹ ਸਰਵਾਈਵ ਕਰ ਸਕੇ ਤੇ ਨਾਲ ਹੀ ਉਸ ਦੀ ਸ਼ਰਾਬ ਦੀ ਲਤ ਵੀ ਵੱਧਦੀ ਗਈ। ਉਸ ਦੀ ਇਹ ਆਦਤ ਇੰਨੀ ਵੱਧ ਗਈ ਕਿ ਉਹ ਉੱਠਦੀ ਬੈਠਦੀ ਦਾਰੂ ਦੇ ਨਸ਼ੇ ਵਿੱਚ। ਤੇ ਇੱਕ ਦਿਨ ਅਜਿਹਾ ਹੁੰਦਾ ਹੈ ਜਦੋਂ ਵਿੰਮੀ ਦਾ ਲੀਵਰ ਫੇਲ ਹੋ ਜਾਂਦਾ ਹੈ। ਵਿੰਮੀ ਜਿਸ ਕੋਲ ਇੱਕ ਟਾਈਮ ਤੇ ਪੈਸੇ ਦੀ ਕੋਈ ਕਮੀ ਨਹੀਂ ਸੀ, ਉੱਥੇ ਹੀ ਹੁਣ ਉਸ ਨੂੰ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਇਸ ਤਰ੍ਹਾਂ ਵਿੰਮੀ ਦਾ ਕੋਈ ਵੀ ਸਹਾਰਾ ਨਹੀਂ ਸੀ, ਨਾ ਕੋਈ ਐਕਟਰ, ਨਾ ਕੋਈ ਉਸਦਾ ਆਪਣਾ ਉਸ ਨਾਲ ਖੜਿਆ ਸੀ। ਤੇ ਇਸੇ ਤਰ੍ਹਾਂ ਬਾਈ ਅਗਸਤ ਉੱਨੀ ਸੌ ਸਤੱਤਰ ਨੂੰ ਵਿੰਮੀ ਇਸ ਜਹਾਨ ਤੋਂ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਚਲੀ ਗਈ। ਵਿੰਮੀ ਦੀ ਜ਼ਿੰਦਗੀ ਇੰਨੀ ਦਰਦਨਾਕ ਸੀ ਕਿ ਸ਼ਾਇਦ ਕੋਈ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਜੀਣਾ ਨਹੀਂ ਚਾਹੂਗਾ। ਵਿੰਮੀ ਦੇ ਜਾਣ ਤੋਂ ਬਾਅਦ ਜਦੋਂ ਉਸ ਦੀ ਲਾਸ਼ ਲਿਜਾਣ ਦੀ ਵਾਰੀ ਆਈ ਤਾਂ ਜੋਲੀ ਨੇ ਇੱਕ ਚਾਹ ਵਾਲੇ ਠੇਲ੍ਹੇ ਤੇ ਉਸ ਦੀ ਲਾਸ਼ ਨੂੰ ਰੱਖ ਦਿੱਤਾ। ਇਹ ਉਹ ਵਿੰਮੀ ਸੀ ਜਿਸ ਦੀ ਇੱਕ ਝਲਕ ਲਈ ਫੈਨ ਤਰਸਦੇ ਸੀ ਤੇ ਹੁਣ ਉਸ ਦੀ ਲਾਸ਼ ਇੱਕ ਠੇਲ੍ਹੇ ਤੇ ਪਈ ਸੀ। ਚਾਰ ਲੋਕ ਨਹੀਂ ਮਿਲ ਰਹੇ ਸੀ ਉਸ ਨੂੰ ਮੋਢਾ ਦੇਣ ਲਈ ਤੇ ਜੋਲੀ ਨੇ ਉਸ ਨੂੰ ਠੇਲ੍ਹੇ ਦੀ ਮਦਦ ਨਾਲ ਸ਼ਮਸ਼ਾਨ ਘਾਟ ਪਹੁੰਚਾਇਆ। ਇਸ ਤਰ੍ਹਾਂ ਵਿੰਮੀ ਦਾ ਅੰਤਮ ਸੰਸਕਾਰ ਹੋਇਆ। ਨਾ ਲੋਕ, ਨਾ ਰਿਸ਼ਤੇਦਾਰ, ਨਾ ਕੋਈ ਆਪਣਾ। ਵਿੰਮੀ ਹਮੇਸ਼ਾ ਇਕੱਲੀ ਰਹੀ ਤੇ ਇਕੱਲੀ ਹੀ ਚਲੀ ਗਈ। ਤੇ ਇਸ ਤਰ੍ਹਾਂ ਬਾਲੀਵੁੱਡ ਦੇ ਵਿੱਚ ਇੱਕ ਫਿਲਮ ਵੀ ਬਣਦੀ ਹੈ ਓਮ ਸ਼ਾਂਤੀ ਓਮ, ਜਿਸ ਵਿੱਚ ਵਿੰਮੀ ਦੀ ਅਸਲ ਕਹਾਣੀ ਦੱਸੀ ਗਈ ਹੈ। ਤੇ ਇੱਥੋਂ ਤੱਕ ਕਿ ਕੁਝ ਅਫਵਾਹਾਂ ਇਹ ਵੀ ਉੱਡੀਆਂ ਕਿ ਕ੍ਰਿਕਟਰ ਸੌਰਵ ਗਾਂਗੁਲੀ ਵਿੰਮੀ ਦੇ ਹੀ ਬੇਟੇ ਨੇ, ਪਰ ਇਹ ਹੋਰ ਕੁਝ ਨਹੀਂ, ਇੱਕ ਫੇਕ ਨਿਊਜ਼ ਸੀ। ਤਾਂ ਇਹ ਸੀ ਦੋਸਤੋ ਵਿੰਮੀ ਦੀ ਕਹਾਣੀ ਦਾ ਦਰਦਨਾਕ ਸਫ਼ਰ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you, ਧੰਨਵਾਦ।